ਵਿਧਾਨ ਸਭਾ ਹਲਕਾ ਪੂਰਬੀ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਵਾਰਡ ਨੰਬਰ ਉਨੱਤੀ ਵਿਖੇ ਕਰੀਬ ਤੇਈ ਲੱਖ ਦੀ ਲਾਗਤ ਨਾਲ ਹੋਣ ਵਾਲੇ ਸੀਵਰੇਜ ਦੇ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਸੰਬੋਧਨ ਕਰਦਿਆਂ ਵਿਧਾਇਕ ਗਰੇਵਾਲ ਨੇ ਕਿਹਾ ਕਿ ਪਿਛਲੇ ਕਰੀਬ ਵੀਹ ਤੋਂ ਪੱਚੀ ਸਾਲਾਂ ਤੋਂ ਸੂਬੇ ਦੀਆਂ ਸਾਬਕਾ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋ ਰਿਹਾ ਇਲਾਕਾ ਸੀਵਰੇਜ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਤੇ ਉਹਨਾਂ ਨੇ ਕਿਹਾ, ਇਲਾਕਾ ਵਾਸੀਆਂ ਦੀ ਮੰਗ ਨੂੰ ਜਾਇਜ਼ ਠਹਿਰਾਉਂਦੇ ਹੋਏ ਸੀਵਰੇਜ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਤੇ ਜਿਸ ਦੇ ਕਰੀਬ ਤੇਈ ਲੱਖ ਰੁਪਏ ਦੀ ਲਾਗਤ ਆਵੇਗੀ। ਉਹਨਾਂ ਨੇ ਕਿਹਾ, ਸੀਵਰੇਜ ਦੇ ਇਨ੍ਹਾਂ ਕੰਮਾਂ ਦੌਰਾਨ ਪੁਰਾਣੀਆਂ ਪਾਈਪਾਂ ਨੂੰ ਬਦਲ ਕੇ ਨਵੀਆਂ ਪਾਈਪਾਂ ਪਾਈਆਂ ਜਾਣਗੀਆਂ ਤਾਂ ਜੋ ਬਰਸਾਤਾਂ ਦੇ ਸਮੇਂ ਸੀਵਰੇਜ ਦੇ ਓਵਰਫਲੋ ਤੋਂ ਬਚਿਆ ਜਾ ਸਕੇ। ਹੋਰ ਕੀ ਕਿਹਾ ਵਿਧਾਇਕ ਗਰੇਵਾਲ ਨੇ, ਤੁਸੀਂ ਵੀ ਸੁਣੋ ਪੂਰੀ ਖਬਰ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਲੁਧਿਆਣੇ ਵਾਰਡ ਨੰਬਰ ਪੁਰਾਣੇ ਉੱਨੀ ਵਿੱਚ ਜਿਹੜਾ ਸਤਿਗੁਰੂ ਰਵਿਦਾਸਪੁਰਾ ਵਾ, ਔਰ ਇੱਥੇ ਤਕਰੀਬਨ ਮੇਰਾ ਖਿਆਲ ਆ ਵੀ ਜਿਹੜੀ ਆਹ ਕੁਝ ਗਲੀਆਂ ਸੀਗੀਆਂ, ਇਹ ਵੀਹ ਤੋਂ ਪੱਚੀ ਸਾਲ ਹੋ ਗਏ ਪ੍ਰੋਬਲਮ ਨੂੰ, ਵੀਹ ਤੋਂ ਪੱਚੀ ਸਾਲ ਹੋ ਗਏ ਪ੍ਰੋਬਲਮ ਨੂੰ। ਇੱਥੇ ਸੀਵਰੇਜ ਮਤਲਬ ਕਿ ਜਿਹੜੇ ਖਰਾਬ ਹੋ ਚੁੱਕੇ ਸੀਗੇ ਤੇ ਵੀਹ ਪੱਚੀ ਸਾਲ ਦੇ ਇਹ ਸਾਰੀ ਸੰਗਤ ਜਿਹੜੀ ਆ, ਇਹ ਪਿਛਲਿਆਂ ਜਿਹੜੇ ਪ੍ਰਸ਼ਾਸਨ ਵਾਲੇ ਸੀ, ਪਿਛਲੇ ਮਤਲਬ ਕਿ ਸਰਕਾਰਾਂ ਵਾਲੇ ਸੀ, ਉਹਨਾਂ ਨੂੰ ਕਹਿੰਦੇ ਆਏ ਨੇ ਤੇ ਪਰ ਹੱਲ ਨਹੀਂ ਹੋਇਆ। ਅੱਜ ਇਹਨਾਂ ਦੇ ਆਸ਼ੀਰਵਾਦ ਸਦਕਾ, ਇਹਨਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਤੇਈ ਲੱਖ ਦਾ ਜਿਹੜਾ ਕੰਮ ਆ ਸੀਵਰੇਜ ਦਾ, ਇਹ ਪੈ ਕੇ ਪੈਣਾ ਸ਼ੁਰੂ ਹੋਣ ਲੱਗਿਆ ਵਾ। ਤੇ ਕਿਉਂਕਿ ਜਿਹੜਾ ਲੰਮੇ ਸਮੇਂ ਤੋਂ ਸਮੱਸਿਆ ਸੀ, ਕਿਉਂਕਿ ਇੱਥੇ ਸਾਰੇ ਪੈਪ ਦਬ ਚੁੱਕੇ ਸੀਗੇ ਤੇ ਉਹ ਸਾਰੇ ਨਵੇਂ ਹੁਣ ਪੈਪ ਪੈ ਕੇ ਔਰ ਵੱਡੇ ਪੈਪ ਪੈ ਕੇ ਵੱਡੇ ਪੈਪ ਪੈ ਕੇ ਇਹ ਕੰਮ ਜਿਹੜਾ ਵਧੀਆ ਢੰਗ ਨਾਲ ਹੋਊਗਾ। ਤੇ ਬਹੁਤ ਬਹੁਤ ਮੈਂ ਵਧਾਈ ਦਿੰਦਾ ਸਾਰੇ ਸੰਗਤ ਨੂੰ ਤੇ ਸਾਰੇ ਸਤਿਕਾਰਯੋਗ ਬਜ਼ੁਰਗਾਂ ਨੂੰ, ਖਾਸ ਕਰਕੇ ਨੌਜਵਾਨ ਵੀਰਾਂ ਨੂੰ, ਔਰ ਜਿਨ੍ਹਾਂ ਨੇ ਯਤਨਾਂ ਸਦਕਾ ਔਰ ਇਹਨਾਂ ਨੇ ਹੁਕਮ ਲਾਉਂਦੇ ਰਹੇ ਵੀ ਇਹ ਲੰਮੇ ਸਮੇਂ ਤੋਂ ਪ੍ਰੋਬਲਮ, ਸਾਡੀ ਪ੍ਰੋਬਲਮ ਹੱਲ ਕਰਾਓ। ਔਰ ਕਈ ਵਿਰੋਧੀ ਇਹ ਵੀ ਕਹਿੰਦੇ ਰਹੇ ਹੋਣਾ ਨਹੀਂ ਹੈਗਾ, ਪਰ ਮੈਂ ਇਹਨੂੰ ਦੱਸਿਆ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਇੱਕ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਤੇ ਆਮ ਆਦਮੀ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਔਰ ਤੁਸੀਂ ਦੇਖਿਆ ਹੋਣਾ ਜਿਹੜਾ ਅੱਜ ਪੈਂਤੀ ਸਾਲ ਤੋਂ ਪੁਰਾਣਾ ਜਿੱਥੇ ਵੱਡੇ ਵੱਡੇ ਟੋਏ ਸੀਗੇ, ਜਿੱਥੇ ਨਾ ਸੀਵਰੇਜ ਸੀ, ਨਾ ਵਾਟਰ ਸਪਲਾਈ ਸੀ, ਨਾ ਸੜਕਾਂ ਸੀਗੀਆਂ, ਉਹ ਆਪਾਂ ਪਹਿਲਾਂ ਚਾਲੀ ਲੱਖ ਦਾ ਉਦਘਾਟਨ ਹੁਣੇ ਕਰਕੇ ਆਏ ਹਾਂ। ਤੇ ਔਰ ਆਮ ਆਦਮੀ ਦੇ ਕੰਮ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ, ਆਮ ਆਦਮੀ ਦੇ ਕੰਮ ਆਮ ਆਦਮੀ ਦੀ ਸਰਕਾਰ ਕਰ ਰਹੀ ਆ। ਤੇ ਇੱਕ ਇਮਾਨਦਾਰ ਮੁੱਖ ਮੰਤਰੀ ਸਾਡੇ, ਜਿਹੜੇ ਇਹਨਾਂ ਸੋਚ ਸੀਗੀ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਵਿੱਚ ਕੱਚਾ ਲਫ਼ਜ਼ ਨਹੀਂ ਰਹਿਣ ਦੇਣਾ, ਨਾ ਕੱਚੀ ਸੜਕ ਰਹਿਣ ਦੇਣੀ, ਨਾ ਕੱਚਾ ਮੁਲਾਜ਼ਮ ਰਹਿਣ ਦੇਣਾ। ਤੇ ਪੰਜਾਬ ਦੇ ਜਿਹੜੇ ਟੈਕਸਾਂ ਦੇ ਪੈਸੇ ਨੇ, ਕਿਉਂਕਿ ਲੋਕ ਸਵੇਰ ਤੋਂ ਸ਼ਾਮ ਤੱਕ ਜਿਹੜੇ ਟੈਕਸ ਦਿੰਦੇ ਨੇ, ਉਹ ਟੈਕਸਾਂ ਦੇ ਪੈਸੇ ਪੂਰੇ ਦੇ ਪੂਰੇ, ਕਰਪਸ਼ਨ ਨਹੀਂ ਉਹਦੇ ਚੋਂ, ਮਤਲਬ ਕਿ ਹਿੱਸੇਦਾਰੀ ਨਹੀਂ ਉਹਦੇ ਚੋਂ, ਪੂਰੇ ਦੇ ਪੈਸੇ ਪੂਰੇ ਦੇ ਪੂਰੇ ਲੋਕਾਂ ਵਾਸਤੇ ਲੱਗਣ, ਲੋਕਾਂ ਦੇ ਕੰਮਾਂ ਵਾਸਤੇ ਲੱਗਣ ਤੇ ਰੰਗਲਾ ਪੰਜਾਬ ਬਣੇ, ਪੰਜਾਬ ਦੇ ਲੋਕ ਖੁਸ਼ਹਾਲ ਹੋਣ ਤੇ ਸਾਡੇ ਨੌਜਵਾਨਾਂ ਨੂੰ ਨੌਕਰੀ ਔਰ ਫ੍ਰੀ ਦਵਾਈ, ਫ੍ਰੀ ਪੜ੍ਹਾਈ ਤੇ ਰੁਜ਼ਗਾਰ ਦੇਣਾ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ, ਉਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਮਿਸ਼ਨ ਸੀਗਾ ਉਹ ਕਾਮਯਾਬ ਹੁੰਦਾ ਜਾ ਰਿਹਾ। ਜਿੰਨੀਆਂ ਗਰੰਟੀਆਂ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਦਿੱਤੀਆਂ ਸੀ, ਅੱਜ ਉਹ ਸਾਰੀਆਂ ਦੀ ਸਾਰੀਆਂ ਸ਼ੁਰੂ ਹੋ ਗਈਆਂ। ਔਰ ਅੱਜ ਪੰਜਾਬ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ, ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਆਸ਼ੀਰਵਾਦ ਰੇਖੇ ਦੇ ਕੇ ਰੱਖਿਆ, ਥਾਪੜਾ ਦੇ ਕੇ ਰੱਖਿਆ ਤੇ ਇਸ ਵਾਰ ਪੰਜਾਬ ਦੇ ਸਭ ਤੋਂ ਸ਼ਹਿਰੀ ਹਲਕੇ 'ਚੋਂ ਸਭ ਤੋਂ ਵੱਧ ਲੀਡ ਦੇ ਕੇ ਇੱਥੇ ਸੇਵਾ ਦਿੱਤੀ ਆ। ਤੇ ਇਹ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਬਾਰਾਂ ਕਰੋੜ ਦੀ ਲਾਗਤ ਨਾਲ ਜਿਹੜਾ ਸਕੂਲ ਆਫ ਐਮੀਨੈਂਸ, ਮਤਲਬ ਕਿ ਸਾਡੇ ਤਿੰਨ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਮੁਖੀ ਸੀਐਮ ਦਿੱਲੀ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਔਰ ਉਦਘਾਟਨ ਕਰਕੇ ਗਏ ਨੇ, ਜਿਹੜਾ ਬਾਰਾਂ ਕਰੋੜ ਦੀ ਲਾਗਤ ਨਾਲ ਪੌਣੇ ਦੋ ਸਾਲ ਦੇ ਵਿੱਚ ਸੁਪਰਵਿਜ਼ਨ ਕਰਕੇ ਬਣਾਇਆ। ਜਿਹੜੇ ਪੁਰਾਣੇ ਮਤਲਬ ਕਿ ਐਕਸ ਸਾਹਿਬ ਸੀਗੇ, ਉਹ ਕਹਿੰਦੇ ਜੀ ਮੈਂ ਕੀਤਾ ਵਾ, ਤੇ ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੁੰਦਾ ਵੀ ਕਿਤਾਬਾਂ ਛਪਣ ਨਾਲ ਤੇ ਅਖਬਾਰਾਂ 'ਚ ਮਤਲਬ ਕਿ ਤਸਵੀਰਾਂ ਦੇਣ ਨਾਲ ਤੇ ਨੀਂਹ ਪੱਥਰ ਨਾਲ ਕੰਮ ਨਹੀਂ ਹੁੰਦਾ, ਉਹਦੇ ਵਾਸਤੇ ਪੈਸੇ ਵੀ ਲਾਉਣੇ ਪੈਂਦੇ ਨੇ, ਕਿਉਂਕਿ ਤੁਹਾਡੀਆਂ ਸਰਕਾਰਾਂ ਹਮੇਸ਼ਾ ਇਹ ਕਹਿੰਦੀਆਂ ਆਈਆਂ ਵੀ ਖਜ਼ਾਨਾ ਖਾਲੀ ਹੈ। ਅੱਜ ਤੱਕ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਅੱਜ ਤੱਕ ਇੱਕ ਵਾਰੀ ਨਹੀਂ ਕਿਹਾ ਵੀ ਸਾਡਾ ਖਜ਼ਾਨਾ ਖਾਲੀ ਹੈ। ਬਾਰਾਂ ਕਰੋੜ ਆਮ ਆਦਮੀ ਪਾਰਟੀ ਸਰਕਾਰ ਚਲਾ ਕੇ ਸਕੂਲ ਐਸਾ ਸਕੂਲ ਬਣਿਆ ਕਿ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਜਪੁਰ ਰੋਡ ਤੇ ਸਕੂਲ ਬਣ ਰਿਹਾ, ਦੋ ਕਰੋੜ ਦੀ ਲਾਗਤ ਨਾਲ ਕੰਮ ਚਾਲੂ ਆ ਤੇ ਛੇ ਕਰੋੜ ਰੁਪਈਆ ਹੋਰ ਲੱਗਣਾ ਵਾ, ਜਿਹੜਾ ਇੱਕ ਸਵਾ ਕਿੱਲੇ ਦੇ ਵਿੱਚ ਬਣਨਾ। ਇਸ ਤੋਂ ਇਲਾਵਾ ਟਿੱਬਾ ਰੋਡ ਦੇ ਉੱਤੇ ਜਿਹੜਾ ਸਕੂਲ ਬਣ ਰਿਹਾ ਇੱਕ ਕਰੋੜ ਦਾ, ਉਹ ਵੀ ਹੋਰ ਘਾਟ ਸੀ ਉਹਦੀ, ਉਹ ਵੀ ਸੈਂਕਸ਼ਨ ਹੋ ਗਿਆ, ਉਹ ਵੀ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਉਹ ਵੀ ਬਣ ਕੇ ਤਿਆਰ ਹੋਊਗਾ। ਇਸ ਤੋਂ ਇਲਾਵਾ ਕੈਲਾਸ਼ ਨਗਰ ਰੋਡ ਤੇ ਸਕੂਲ ਜਿਹੜਾ ਅੱਠ ਕਰੋੜ ਦੀ ਲਾਗਤ ਨਾਲ ਬਣ ਜਾ ਰਿਹਾ, ਉਹ ਸਿਵਲ ਕੋਰਟ ਦੇ ਵਿੱਚ ਥੋੜ੍ਹਾ ਪ੍ਰੋਬਲਮ ਸੀ, ਉਹਦੇ ਵੀ ਹੱਲ ਹੋਣ ਜਾ ਰਿਹਾ ਤੇ ਉਹ ਵੀ ਦੋ ਹਜ਼ਾਰ ਪੱਚੀ ਤੱਕ ਉਹਨਾਂ ਵੀ ਬੱਚੇ ਉੱਥੇ ਬੈਠ ਕੇ ਪੜ੍ਹ ਸਕਣਗੇ, ਕਿਉਂਕਿ ਦਵਾਈ, ਪੜ੍ਹਾਈ, ਰੁਜ਼ਗਾਰ ਦਾ ਜਿਹੜਾ ਮਿਸ਼ਨ ਆ, ਉਹ ਜਿਹੜਾ ਲੋਕਾਂ ਦੇ ਪੈਸਿਆਂ ਦੇ ਵਿੱਚੋਂ, ਲੋਕਾਂ ਦੇ ਟੈਕਸਾਂ ਦੇ ਵਿੱਚੋਂ ਲੋਕਾਂ ਨੂੰ ਦੇਵਾਂਗੇ, ਆਮ ਆਦਮੀ ਨੂੰ ਦੇਵਾਂਗੇ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਕਿੰਨੇ ਨੰਬਰ ਵਾਰਡ 'ਚ ਤੇ ਕੀ ਕਹਿਣਾ ਚਾਹੁੰਦੇ ਭਾਈ? ਕਰੋ ਕਿਨੂੰ ਆਈਡੀ ਫੜਾ ਦੋ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਹਾਂਜੀ।
ਵਾਰਡ ਨੰਬਰ ਉਨੱਤੀ ਹੈ ਜੀ ਇਹ, ਮਤਲਬ ਪਹਿਲਾਂ ਉੱਨੀ ਸੀਗਾ ਤੇ ਹੁਣ ਨਵਾਂ ਉਨੱਤੀ ਆ।
ਅੱਛਾ ਜੀ।
ਕਹਿੰਦੇ ਹਾਥ ਕੰਗਨ ਕੋ ਆਰਸੀ ਕਾ ਤੇ ਪੜ੍ਹੇ ਲਿਖੇ ਕੋ ਫਾਰਸੀ ਕਿਆ। ਹੁਣ ਬੋਲਣਾ ਜ਼ਰੂਰੀ, ਤੁਸੀਂ ਹਾਲਾਤ ਦੇਖੇ ਹੋਣੇ ਗਲੀਆਂ ਦੇ। ਇਹ ਪੂਰੀ ਗਲੀ ਵਿੱਚ ਸੀਵਰੇਜ ਲਾਈਨ ਨੂੰ ਚੂਹਾ ਲੱਗਿਆ ਹੋਇਆ ਜੀ, ਔਰ ਲਗਭਗ ਵੀਹ ਸਾਲਾਂ ਤੋਂ ਇਹ ਇਲਾਕਾ ਨਿਵਾਸੀਆਂ ਨੂੰ ਦਿੱਕਤ ਹੈ ਇਸ ਇਸ ਚੀਜ਼ ਦੀ। ਵੀਹ ਸਾਲਾਂ ਤੋਂ ਇੱਥੇ ਕਾਂਗਰਸ, ਅਕਾਲੀ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਰਹੀਆਂ ਨੇ, ਉਹਨਾਂ ਨੇ ਸਿਰਫ ਵਾਅਦੇ ਹੀ ਕੀਤੇ ਔਰ ਕੀਤਾ ਕੁਛ ਨਹੀਂ ਆ। ਸੋ ਅੱਜ ਮਾਨਯੋਗ ਸਾਡੇ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੇ ਉਦਘਾਟਨ ਕੀਤਾ ਵਾ ਤੇ ਅੱਜ ਸ਼ੁਰੂ ਹੋ ਜਾਏਗਾ ਕੰਮ ਔਰ ਇਲਾਕਾ ਨਿਵਾਸੀਆਂ ਨੂੰ ਬੜੀ ਰਾਹਤ ਮਿਲੂਗੀ, ਸੀਵਰੇਜ ਲਾਈਨ ਜਿਹੜੀ ਹੈ ਨਵੀਂ ਪਊਗੀ।
ਕਿੰਨੀ ਕਿੰਨੀ ਲਾਗਤ ਨਾਲ ਹੋਇਆ ਹਾਂਜੀ?
ਬਾਈ ਲੱਖ ਰੁਪਏ ਦੀ ਲਾਗਤ ਨਾਲ ਕੰਮ ਸ਼ੁਰੂ ਹੈ ਜੀ, ਤੇ ਜੇ ਲੋੜ ਹੋਊਗੀ ਹੋਰ ਫੰਡ ਦੀ ਤਾਂ ਹੋਰ ਵੀ ਅਰੇਂਜ ਕਰਕੇ ਦੇਣਗੇ ਐਮਐਲਏ ਸਾਹਿਬ।
ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ ਜਿੱਦਾਂ?
ਮੈਸੇਜ ਇਹ ਹੈ ਕਿ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜੀ, ਇਹ ਗੱਲਾਂ ਨਾਲ ਨਹੀਂ, ਇਹ ਕੰਮ ਤੇ ਵਿਸ਼ਵਾਸ ਰੱਖਦੀ ਆ। ਤੁਸੀਂ ਦੇਖ ਹੀ ਰਹੇ ਹੋ ਇਲਾਕੇ ਵਿੱਚ ਜਦੋਂ ਦੇ ਐਮਐਲਏ ਸਾਹਿਬ ਆਮ ਆਦਮੀ ਸਰਕਾਰ ਬਣੀ ਆ, ਤਕਰੀਬਨ ਤਕਰੀਬਨ ਡਿਵੈਲਪਮੈਂਟ ਦੇ ਕੰਮ ਜਿੰਨੇ ਵੀ ਆ ਸਭ ਹੋਏ ਨੇ। ਉਹ ਵੀ ਇਹ ਵੀ ਇਹ ਕੰਮ ਵੀ ਉਹਨਾਂ ਦਾ ਹੀ ਇੱਕ ਹਿੱਸਾ ਵਾ ਜੀ।
ਲੁਧਿਆਣਾ ਤੋਂ ਜੋਗਿੰਦਰ ਕੰਬੋਜ ਦੇ ਨਾਲ ਕਮਲ ਕਪੂਰ ਦੀ ਰਿਪੋਰਟ।